ਦੇਖੋ ਬਰਸਾਤਾਂ ਹਿਮਾਚਲ ਦੇ ਵਿੱਚ ਬਹੁਤ ਹੋਈਆਂ ਤੇ ਜਿਸ ਕਰਕੇ ਜਿਹੜਾ ਪਾਣੀ ਇੱਥੇ ਪੰਜਾਬ ਦੇ ਡੈਮਾਂ ਦੇ ਵਿੱਚ ਪਹੁੰਚਿਆ ਤਾਂ ਉਸ ਦੇ ਨਾਲ ਸਥਿਤੀ ਜਿਹੜੀ ਹੈ ਦਰਿਆਵਾਂ ਦੀ ਡੈਮ ਦੀ ਇਹ ਸਥਿਤੀ ਹੋ ਗਈ ਕਿ ਪਾਣੀ ਓਵਰਫਲੋ ਹੋ ਗਿਆ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਇਹ ਬਾੜ ਦੀ ਸਥਿਤੀ ਬਣ ਗਈ ਇਹ ਇਹ ਸਾਰੀ ਸਥਿਤੀ ਅੱਜ ਅਸੀਂ ਦੇਖ ਕੇ ਆਏ ਆ ਮੇਰੇ ਨਾਲ ਦਾਬਾ ਬਲਬੀਰ ਸਿੰਘ ਜੀ ਸਿਚੇਵਾਲ ਸਾਹਿਬ ਮੈਂਬਰ ਆਸਬਾ ਤੇ ਸੱਜੇ ਸਿੰਘ ਜੀ ਧੀਮਾ ਇਹ ਸਾਡੇ ਹਲਕਾ ਇੰਚਾਰਜ ਨੇ ਡੀ ਸਾਹਿਬ ਸਾਰਾ ਪ੍ਰਸ਼ਾਸਨ ਤੇ ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਸੀ ਸੋ ਹਾਲਾਤ ਦੇਖੋ ਫਸਲਾਂ ਡੁੱਬੀਆਂ ਹੋਈਆਂ ਨੇ ਤੇ ਘਰਾਂ ਦੇ ਹਾਲੇ ਦੁਆਲੇ ਸਾਰੇ ਪਾਣੀ ਖੜਿਆ ਸੋ ਬੜੀ ਹਾਲਤ ਉੱਥੇ ਜਿਹੜੀ ਹੈ ਉਹ ਮਾੜੀ ਹੈ ਪਰ ਅਜਿਹੇ ਸਮੇਂ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਸਰਕਾਰ ਕੀ ਕਰ ਸਕਦੀ ਹੈ ਆਪਣੇ ਲੋਕਾਂ ਦੇ ਲਈ ਉਹ ਅੱਜ ਸਾਰਾ ਮੈਂ ਇੱਥੇ ਦੇਖਿਆ ਹੈ ਤੇ ਲੋਕਾਂ ਨੂੰ ਵੀ ਮਿਲਿਆ ਕਿਸ਼ਤੀ ਦੇ ਵਿੱਚ ਜਾ ਕੇ ਜਿਹੜੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਸੋ ਇਹ ਦੇਖੋ ਹਰ ਕੋਈ ਜਾਣਦਾ ਕਿ ਪਾਣੀ ਤੇ ਬਰਸਾਤ ਦੇ ਤਾਂ ਕਿਸੇ ਦਾ ਕੰਟਰੋਲ ਨਹੀਂ ਹੈ ਪਰ ਜੋ ਕੰਟਰੋਲ ਹੈ ਹੁਣ ਲੋਕਾਂ ਨੂੰ ਸੰਭਾਲਨ ਦਾ ਸੋ ਲੋਕਾਂ ਨੇ ਇਸ ਚੀਜ਼ ਤੇ ਤਸੱਲੀ ਜ਼ਾਹਰ ਕੀਤੀ ਹੈ ਸਾਡੇ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਹੈ ਜਿੱਥੇ ਕਨੈਕਟੀਵਿਟੀ ਨਹੀਂ ਹੈ ਉਥੇ ਸਾਰੀਆਂ ਕਿਸ਼ਤੀਆਂ ਦੇ ਰਾਹੀਂ ਹਰ ਤਰ੍ਹਾਂ ਦਾ ਸਮਾਨ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਹੈ ਉਹ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ ਅੰਤਰਜਵ ਕਿੰਨੇ ਏਕੜ ਜ਼ਮੀਨ ਜਿਹੜੀ ਆ ਹੜ ਪਰਭਾਵਿਤ ਹੋਈ ਸੁਲਤਾਨਪੁਰ ਲੋਧੀ ਹਲਕੇ ਦੀ ਤਕਰੀਰ ਨੇ ਦੇਖੋ ਸਹੀ ਤਾਂ ਜਿਹੜਾ ਹੈ ਗਿਣਤੀ ਮਿੰਤੀ ਇਹ ਪਾਣੀ ਉਤਰਨ ਤੋਂ ਬਾਅਦ ਜਦੋਂ ਸਥਿਤੀ ਕਲੀਅਰ ਹੋਏਗੀ ਉਸ ਸਮੇਂ ਪਤਾ ਲੱਗੂਗਾ ਬਾਕੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਬੋਪਰਾਈ ਲੈਂਡ ਹੈ ਇਹਦੀ 3500 ਏਕੜ ਜ਼ਮੀਨ ਸੀ ਔਰ ਆਲਮੋਸਟ ਉਹ ਸਾਰੀ ਪਾਣੀ ਦੇ ਬੇਠਾ ਹੈਗੀ ਸੋ ਬਾਕੀ ਸਾਰੀ ਅਸੀਂ ਗਰਦਾਵਰੀ ਕਰਾਵਾਂਗੇ ਕੱਲੇ-ਕੱਲੇ ਜਗਾ ਦੀ ਕੱਲੀ-ਕੱਲੇ ਇੰਚ-ਇੰਚ ਜ਼ਮੀਨ ਦੀ ਅਸੀਂ ਗਰਦਾਵਰੀ ਕਰਾਵਾਂਗੇ ਸਾਰੀ ਸਥਿਤੀ ਜਿਹੜੀ ਉਸ ਤੋਂ ਬਾਅਦ ਸਾਹਮਣੇ ਆਊਗੀ ਉਹ ਅਸੀਂ ਫਿਰ ਤੁਹਾਡੇ ਸਾਹਮਣੇ ਰੱਖਾਂਗੇ ਤੁਸੀਂ ਗਰਦਾਵਰੀ ਦੀ ਗੱਲ ਕੀਤੀ ਕਿ ਕਈ ਤਰ੍ਹਾਂ ਇੱਥੇ ਕਿਸਾਨਾਂ ਦੀ ਇਹ ਡਿਮਾਂਡ ਆ ਕਿ ਕਈਆਂ ਦੀ ਕੱਚੀ ਜ਼ਮੀਨਾਂ ਵਿੱਚ ਕਿ ਉਹਨਾਂ ਪਰ ਵੀ ਸੋਚਿਆ ਜਾਵੇਗਾ ਕਿ ਕਾਫੀ ਜ਼ਮੀਨਾਂ ਕੱਚੀਆਂ ਨਹੀਂ ਪਹਿਲਾਂ ਮੇਰੇ ਖਵਾਲਤ ਮੈਂ ਆ ਸਾਰੀ ਡਿਟੇਲ ਦੱਸਣਾ ਜਿਹੜੀ ਅਸੀਂ ਸਭ ਤੋਂ ਸਾਡੇ ਅਸੀਂ ਕਰ ਰਹੇ ਹਾਂ ਜਿਵੇਂ ਕਿਸ ਤਰ੍ਹਾਂ ਸੋ ਅੱਜ ਜੋ ਉੱਥੇ ਲੋਕਾਂ ਨੇ ਮੈਨੂੰ ਦੱਸਿਆ ਸਾਡੀ ਸਾਰੀ ਮੈਡੀਕਲ ਦੀਆਂ ਟੀਮਾਂ ਸਾਡੇ ਪਸ਼ੂ ਦੇ ਜਿਹੜੇ ਡਾਕਟਰ ਨੇ ਉਹਨਾਂ ਦੀਆਂ ਟੀਮਾਂ ਰਾਸ਼ਨ ਪਾਣੀ ਦੇ ਲਈ ਪੀਣ ਵਾਲੇ ਪਾਣੀ ਦੇ ਪ੍ਰਬੰਧ ਦੇ ਲਈ ਬਕਾਇਦਾ ਅਸੀਂ ਸੈਕਟਰਾਂ ਦੇ ਵਿੱਚ ਵੰਡ ਗਏ ਸੈਕਟਰਾਂ ਦੇ ਵਿੱਚ ਵੰਡ ਕੇ ਸਾਡੇ ਡੀਸੀ ਸਾਹਿਬ ਨੇ ਐਸਐਸਪੀ ਸਾਹਿਬ ਬੈਠੇ ਆ ਅਸੀਂ ਉੱਥੇ ਸੈਕਟਰਾਂ 'ਚ ਵੰਡ ਕੇ ਕੱਲੀਆਂ ਡਿਊਟੀਆਂ ਨਹੀਂ ਲਾਈਆਂ ਨਾਲ ਜ਼ਿੰਮੇਵਾਰੀ ਅਸੀਂ ਫਿਕਸ ਕੀਤੀ ਜਿਹੜੇ ਅਫਸਰ ਦੀ ਜਿੱਥੇ ਡਿਊਟੀ ਹੈ ਕਿ ਤੁਸੀਂ ਇਸ ਸੈਕਟਰ ਦੇ ਲੋਕਾਂ ਨੂੰ ਦੇਖਣਾ ਹੈ ਇੰਨੇ ਲੋਕਾਂ ਨੂੰ ਦੇਖਣਾ ਤੇ ਉਹਨਾਂ ਦੇ ਲਈ ਹਰ ਚੀਜ਼ ਦਾ ਪ੍ਰਬੰਧ ਤੁਸੀਂ ਕਰਨਾ ਹੈ ਸੋ ਉਹ ਅਸੀਂ ਜ਼ਿੰਮੇਵਾਰੀ ਫਿਕਸ ਕੀਤੀ ਤੇ ਸਾਡੇ ਡਿਪਾਰਟਮੈਂਟ ਦੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਉਹ ਹਫਤਾ ਪਹਿਲਾਂ ਇੱਥੇ ਆ ਚਾਰ ਪੰਜ ਦਿਨ ਪਹਿਲਾਂ ਆ ਕੇ ਗਏ ਆ ਇੱਥੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰਤਾ ਜੀ ਬੈਠੇ ਆ ਅਸੀਂ 4 ایسੀ 10 ਐਕਸ਼ਨ 20 ਐਸ ਡੀਓ ਤੇ ਹੋਰ ਸਾਰਾ ਅਮਲਾ ਭੈਲਾ ਇੱਥੇ ਲਾਇਆ ਹੋਇਆ ਮਤਲਬ ਦੂਜੇ ਸ਼ਬਦਾਂ ਚ ਕਿ ਬੰਦੇ ਤੇ ਅਸੀਂ ਬੰਦਾ ਖੜਾ ਕੀਤਾ ताकि कोई ए महसूस ना करे कि सानू किसी चीज दी कमी सो इस तरह दे प्रबंध ਸੱਤ ਸਰਕਾਰ ਵੱਲੋਂ ਕੀਤੇ ਗਏ ਨੇ ਤੇ ਬਾਕੀ ਮੈਂ ਧੰਨਵਾਦ ਕਰਦਾ ਬਾਬਾ ਸਿਚੇਵਾਲ ਜੀ ਦਾ ਹੋਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ ਜਿਨ੍ਹਾਂ ਨੇ ਮੈਂ ਦੇਖਿਆ ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਵੀ ਲਾਏ ਹੋਏ ਆ ਉੱਥੇ ਆਪਣੀਆਂ ਟਰਾਲੀਆਂ ਲੈ ਕੇ ਖੜੇ ਹੋਏ ਆ ਲੋਕਾਂ ਦੇ ਨਾਲ رابطہ ਕਾਇਮ ਕਰ ਰਹੇ ਨੇ ਸੋ ਮੈਂ ਇਹ ਪੰਜਾਬ ਦੀ ਸਾਡੇ ਦੀ ਇਹੀ ਸੱਭਿਅਤਾ ਇਹੀ ਸਾਡੀ ਖਾਸੀਅਤ ਹੈ ਕਿ ਅਸੀਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇੱਕ ਦੂਜੇ ਦਾ ਸਾਥ ਦਿੰਦੇ ਆ ਜਿਹਦੀ जिंदा ਜਾਗ ਦਾ ਮਿਸਾਲ ਮੈਂ ਉੱਥੇ ਦੇਖੀ ਤੁਰ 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 ਤੱਕ ਲੰਗਰ ਲੱਗੇ ਲੋਕਾਂ ਨੇ ਉੱਥੇ ਮੈਨੂੰ ਕਿਹਾ ਜਿਹੜੇ ਅਸੀਂ ਖੇਤਾਂ ਦੇ ਵਿੱਚ ਜਾ ਕੇ ਆਏ ਆ ਕਹਿੰਦੇ ਜੀ ਅਸੀਂ ਰੋਟੀ ਆਪਦੀ ਬਣਾਉਣੀ ਆ ਪਰ ਸਾਡੇ ਲਈ ਲੰਗਰ ਲੋਕ ਵੀ ਲੈ ਕੇ ਆਉਂਦੇ ਸੋ ਉਧਰਲੇ ਪਾਸੋਂ ਵੀ ਕੋਈ ਕਮੀ ਨਹੀਂ ਹੈ ਸੋ ਸਰਕਾਰ ਨੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਬਾਕੀ ਕਈ ਸਮੱਸਿਆਵਾਂ ਵੀ ਦਸੀਆਂ ਨੇ ਉਹਤੇ ਵੀ ਅਸੀਂ ਵਿਚਾਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਵੇਂ ਦੱਸਿਆ ਕਿ ਦਰਿਆ ਦੇ ਵਿੱਚ ਜੋ ਸੇਲਟ ਆਈ ਹੋਈ ਸੀ ਉਹ ਦਰਿਆ ਨੇ ਰਸਤਾ ਬਦਲ ਲਿਆ ਜੋ ਸੇਲਟ ਆ ਪਾਣੀ ਉੱਪਰ ਦੀ ਨਹੀਂ ਜਾ ਸਕਦਾ ਉਹ ਵੀ ਕਈ ਗੱਲਾਂ ਦਸੀਆਂ ਨੇ ਅਸੀਂ ਉਹਦਾ ਹੱਲ ਵੀ ਕਰਾਂਗੇ ਤੇ ਸਾਨੂੰ ਕਈਆਂ ਨੇ ਕਿਹਾ ਕਿ ਕੋਈ ਪਿਛਲੀਆਂ ਗੱਲਾਂ ਦਸੀਆਂ ਨੇ ਉਹ ਡੀਸੀ ਸਾਹਿਬ ਨੂੰ ਕਹਤਾ ਕਿ ਤੁਰੰਤ ਇਸ ਤੇ ਕਾਰਵਾਈ ਕਰਕੇ ਇਸ ਦੀ ਰਿਪੋਰਟ ਵੀ ਕਰਨੀ ਆ ਸੋ ਜੋ ਵੀ ਮੇਰਾ ਕਹਿਣ ਤੋਂ ਭਾਵ ਕਿਸੇ ਦੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੈ ਅਸੀਂ ਉਹਨੂੰ ਹੱਲ ਕਰਕੇ ਦੇਵਾਂਗੇ